ਇਹਨਾਂ ਨੇ ਤਾਂ ਐਸ ਰੋਡ ਕਰਤਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ। ਹੁਣ ਤਾਂ ਪਿੰਡ 'ਚ ਘਰੇ ਆ ਕੇ ਮਾਰਨ ਲੱਗ ਗਏ।
ਹਾਂ ਹੂੰ
ਹੁਣ ਲੋਕ ਦੱਸ ਦੇਣਗੇ ਇਹਨਾਂ ਨੂੰ, ਇਹ ਅਸੀਂ ਥੋੜ੍ਹਾ ਟਾਈਮ ਇਹਨਾਂ ਦਾ, ਲੋਕ ਦੱਸ ਦੇਣਗੇ ਵੀ ਕੀ ਰੋ ਹੁੰਦਾ, ਕੀ ਨਹੀਂ ਹੁੰਦਾ ਇਹਨਾਂ ਦਾ।
ਹਾਂ ਤੁਸੀਂ ਸੰਗਰੂਰ ਵਾਲੇ ਹੋ, ਤੁਸੀਂ ਇਹ ਸਰਕਾਰ ਬਣਾਉਣ ਦਾ ਮੁੱਢ ਬੱਝਿਆ ਸੀ, ਹੁਣ ਗੁੱਸਾ ਹੈ ਮਨ 'ਚ ਇਹ ਚੀਜ਼ ਨੂੰ?
ਹਾਂ, ਪੂਰਾ ਪੂਰਾ ਗੁੱਸਾ ਜੀ। ਗਾਹਾਂ ਬਾਰੇ ਸਰਕਾਰ ਨਹੀਂ ਬਣਾਵਾਂਗੇ ਇਹ, ਹੁਣ ਇਹਦਾ ਸਾਰਿਆਂ ਨੂੰ ਨਲਾਇਕ ਨਿਕਲ ਗਿਆ।
ਇਹ ਸ਼ਰਾਬੀ ਕਬਾਬੀ ਬੰਦੇ ਨੇ ਯਾਨੀ ਕਿ ਸਾਡੇ ਬਜ਼ੁਰਗਾਂ ਦਾ ਜਿਹੜਾ ਬੁਢਾਪਾ ਬਈ ਜੀ ਉਹ ਰੋਲ ਕੇ ਰੱਖਤਾ।
ਹੂੰ
ਬਹੁਤ ਗੁੱਸਾ ਹੈਗਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ।
ਸਵਾਲ ਹੋਣਗੇ ਪਿੰਡਾਂ 'ਚ ਆਇਆਂ ਨੂੰ?
ਮੈਂ ਕਿਹਾ ਸਵਾਲ ਤਾਂ ਹੋਣਗੇ ਹੀ ਹੋਣਗੇ ਬਈ ਜੀ। ਨਾਲ ਜਿਵੇਂ ਕਹਿੰਦਾ ਸੀਗਾ ਇਹ ਡਲਾ ਹੋਤਾ ਹੈ, ਕਿੱਧਰੋਂ ਆਤਾ ਹੈ, ਇਹ ਇਹਨੂੰ ਉਹ ਵੀ ਸਵਾਦ ਚਖਾਵਾਂਗੇ। ਮੋਦੀ ਦੇ ਥੱਲੇ ਲੱਗਿਆ ਹੋਇਆ ਬਈ ਜੀ, ਜਿਹਦੇ ਤੋਂ ਬਿਲਕੁਲ ਉਹਦੀ ਕੋਈ ਬੜਕ ਨਹੀਂ ਰਹੀ ਹੈਗੀ, ਬਿਲਕੁਲ ਪੂੰਛ ਚੱਡਿਆਂ ਵਿਚਾਲੇ ਦੇ ਕੇ ਹੁਣ ਉਹਨਾਂ ਦੀ ਚਾਕਰੀ ਕਰ ਰਿਹਾ।
ਹੂੰ
ਅਸੀਂ ਤਾਂ ਉਡੀਕੀ ਜਾਂਦੇ ਹਾਂ, ਉਂਗਲਾਂ ਤੇ ਗਿਣੀ ਜਾ ਰਹੇ ਹਾਂ ਵੀ ਕਦੋਂ ਇਹ ਸਾਡੇ ਘਰਾਂ 'ਚ ਆਉਣ, ਕਦੋਂ ਸਾਡੇ ਦੁਆਰਾਂ 'ਚ ਆਉਣ, ਫਿਰ ਇਹਨਾਂ ਨੂੰ ਪੁੱਛਾਂਗੇ, ਟਿਕਾ ਟਿਕਾ ਕੇ ਪੁੱਛਾਂਗੇ ਵੀ ਹੁਣ ਦੱਸ ਭਗਵੰਤ ਆ।
ਹੂੰ ਹੂੰ
ਬਾਕੀ ਅਸੀਂ ਇਹਨੂੰ ਦੋ ਹਜ਼ਾਰ ਸਤਾਈ ਚ ਆਉਣ ਦੇ, ਇਹਨੂੰ ਭਜਾ ਭਜਾ ਕੇ ਕੁੱਟਾਂਗੇ।
ਸਵਾਲ ਹੋਣਗੇ ਜੀ, ਮੈਂ ਅੱਜ ਪਿੰਡਾਂ 'ਚ ਪੁਲਿਸ ਚਾੜੀ ਹੈ,
ਹਾਂ ਜੀ ਹਾਂ, ਪੱਕਾ ਜੀ।
ਜਦੋਂ ਹੁਣ ਵੋਟਾਂ ਲੈਣ ਆਉਣਗੇ ਸਤਾਈ ਦੇ ਵਿੱਚ।
ਐਨ ਪੂਰੇ ਭੱਜ ਮੋੜਾਂਗੇ ਜੀ ਇਹਨਾਂ ਨੂੰ।
ਆਹ ਜਿਹੜਾ ਪਿੰਡਾਂ ਦੇ ਵਿੱਚ ਅਥਰੂ ਗੈਸ ਚੱਲ ਰਿਹਾ, ਆਹ ਲੋਕਾਂ ਕੋਲੇ ਅਥਰੂ ਗੈਸ ਕੋਠਿਆਂ ਤੇ ਧਰੀ ਬੈਠੇ ਆ, ਇਹਨਾਂ ਦੀ ਵੀ ਉਹ ਤਿਆਰੀ ਹੈ, ਇਹ ਵੀ ਆਪਦੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਨਹੀਂ ਵੜਨ ਦੇਣਗੇ ਜੇ ਸਾਡੇ ਨਾਲ ਐ ਕਰਨਗੇ।
ਸਾਨੂੰ ਕਿੰਨੇ ਕੁ ਨੂੰ ਮਾਰੂਗਾ, ਸਿਰ ਪਾੜ ਦੂਗਾ, ਸੌ ਬੰਦੇ ਦੇ ਪਾੜ ਦੂਗਾ, ਦੋ ਸੌ ਦੇ ਪਾੜ ਦੂਗਾ, ਅਸੀਂ ਲੱਖਾਂ 'ਚ ਉੱਠਾਂਗੇ।
ਅਸੀਂ ਇਸ ਵਕਤ ਪਿੰਡ ਜਖੇਪਲ ਦੇ ਵਿੱਚ ਆ, ਜਿੱਥੇ ਬਾਹਰ ਪੰਜ ਸੌ ਤੋਂ ਪਲੱਸ ਮੁਲਾਜ਼ਮ ਖੜਾ ਹੈ, ਪੁਲਿਸ ਖੜੀ ਹੈ, ਆਲਾ ਅਧਿਕਾਰੀ ਖੜੇ ਹੈ, ਤੇ ਦੂਜੇ ਪਾਸੇ ਪਿੰਡ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨ ਬੈਠੇ ਹੈ। ਕਿਸਾਨਾਂ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ। ਮਤਲਬ ਇੱਕ ਪਾਸੇ ਇੰਨਾ ਜ਼ਬਰ ਜ਼ੁਲਮ ਸਭ ਕੁਝ ਦੇ ਬਾਵਜੂਦ ਵੀ ਲੋਕ ਡਟੇ ਹੋਏ ਨੇ, ਲੋਕਾਂ ਦੇ ਵਿੱਚ ਹੌਸਲਾ ਬਰਕਰਾਰ ਹੈ, ਜਿੱਥੇ ਵੀ ਲੋਕਾਂ ਨੂੰ ਲੱਗਿਆ ਉੱਥੇ ਬਹਿ ਗਏ ਆ। ਕੀ ਮੰਨਦੇ ਹੋ ਜੀ, ਮਤਲਬ ਅੱਜ ਪਿੰਡਾਂ 'ਚ ਪੁਲਿਸ ਵੜ ਗਈ, ਮਤਲਬ ਐਡੇ ਵੱਡੇ ਪੱਧਰ ਤੇ ਪੁਲਿਸ ਤੁਸੀਂ ਕਦੇ ਦੇਖੀ ਸੀ ਵੀ ਐਂ ਪਿੰਡਾਂ 'ਚ ਆ ਕੇ ਧਾਵਾ ਬੋਲਤਾ ਹੋਵੇ?
ਹਜੇ ਤੱਕ ਇਹ ਨਹੀਂ ਦੇਖੀ, ਕਿਉਂਕਿ ਅਸੀਂ ਪਹਿਲਾਂ ਛੇ ਤਰੀਕ ਨੂੰ ਇਹ ਪਿੰਡਠਾ ਜਾਣ ਵਾਸਤੇ ਜਾ ਰਹੇ ਸੀ, ਫਿਰ ਵੀ ਇਹ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਰੋਕਿਆ ਗਿਆ, ਕਿਉਂਕਿ ਅਸੀਂ ਉਹ ਦੋ ਜੋ ਕਿਸਾਨ ਨੇ ਆਗੂ ਨੇ ਦਸ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਨੇ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ, ਗਲਤ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਨੇ।
ਹਾਂ ਹਾਂ ਹੂੰ ਹੂੰ ਹੂੰ
ਫਿਰ ਅੱਜ ਅਸੀਂ ਫਿਰ ਇਸ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਸੀ ਇੱਕ ਦਿਨ ਦਾ, ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਘਰਾਂ 'ਚ ਵੜ ਕੇ ਛਾਪੇਮਾਰੀ ਕੀਤੀ, ਸਾਨੂੰ ਉੱਥੇ ਜਾਣ ਦਿੱਤਾ, ਕਿਉਂਕਿ ਫਿਰ ਇਸੇ ਇੱਥੇ ਜਖੇਪਲ ਪਿੰਡ ਵਿੱਚ ਆ ਕੇ ਜੋ ਲੋਕ ਪਿੰਡਾਂ ਦੇ ਇੱਧਰ ਆ ਕੇ ਇਕੱਠੇ ਹੋਏ, ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਹੂੰ ਹੂੰ ਹੂੰ
ਫਿਰ ਵੀ ਪੁਲਿਸ ਸਾਰੇ ਬਾਰਡਰਾਂ ਤੇ ਖੜੀ ਹੈ ਇੱਥੇ, ਜਿਵੇਂ ਚੀਮਾ, ਅਮਰੂਕੋਟੜਾ, ਸੁਨਾਮ ਏਰੀਏ 'ਚ ਖੜੀ ਹੈ, ਕਿਉਂਕਿ ਇਹ ਜਾਣ ਨਹੀਂ ਦੇ ਰਹੀ।
ਹੂੰ
ਇਹ ਬਹੁਤ ਹੀ ਨਲਾਇਕੀ ਹੈ ਪੁਲਿਸ ਪ੍ਰਸ਼ਾਸਨ ਦੀ, ਕਿਉਂਕਿ ਕਿ ਰੋਸ ਪ੍ਰਦਰਸ਼ਨ ਕਰਕੇ ਸਾਨੂੰ ਇਹ ਨਹੀਂ ਕਰਨ ਦੇ ਰਹੀ, ਕਿਉਂਕਿ ਇਹ ਕਿਉਂ ਕਿਸਾਨ ਨੇ ਇੱਕ ਆਪਣੀ ਲੜਾਈ ਲੜ ਰਹੇ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਤਾਂ ਇਹ ਆਪਣੀ ਧੱਕੇਸ਼ਾਹੀ ਕਰਦਾ ਹੈ ਵੀ, ਕਿਉਂਕਿ ਇਹ ਇਹਨਾਂ ਨੂੰ ਵੀ ਨਹੀਂ ਜਾਣ ਦੇਣਾ ਉੱਥੇ ਬਠਿੰਡੇ।
ਹੂੰ ਹੂੰ ਧੱਕੇਸ਼ਾਹੀ ਕਰ ਰਿਹਾ। ਗੁੱਸਾ ਹੈ ਮਨ 'ਚ ਇਹ ਚੀਜ਼ ਦਾ ਜਿਹੜੀ ਅੱਜ ਪੁਲਿਸ ਵਾਲੀ ਹੈ ਪਿੰਡਾਂ 'ਚ ਹੀ ਆਏ?
ਬਹੁਤ ਬਹੁਤ ਗੁੱਸਾ ਜੀ, ਬਹੁਤ ਗੁੱਸਾ ਹੈਗਾ।
ਹੈਂ, ਅੱਜ ਤੱਕ ਦੇਖਿਆ ਸੀ ਵੀ ਐਡੇ ਵੱਡੇ ਪੱਧਰ ਤੇ ਪੁਲਿਸ ਆਏ ਪਿੰਡਾਂ 'ਚੋਂ, ਕਿਉਂਕਿ ਜਿਉਂਦ ਪਿੰਡ 'ਚ ਹੱਥ ਪਾਟ ਗਿਆ ਇੱਕ ਨੌਜਵਾਨ ਦਾ, ਅਥਰੂ ਗੈਸ ਦੇ ਗੋਲੇ ਪਿੰਡ ਚ ਆ ਕੇ ਚਲਾਏ। ਇਹ ਤੋਂ ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਹਰਿਆਣਾ ਚਲਾ ਰਿਹਾ ਹੈ, ਦਿੱਲੀ ਚਲਾ ਰਹੀ ਹੈ, ਪਰ ਅੱਜ ਤਾਂ ਪਿੰਡਾਂ 'ਚ ਵੜ ਕੇ ਪੰਜਾਬ ਪੁਲਿਸ ਨੇ ਚਲਾਤੀ।
ਇਹਨਾਂ ਨੇ ਤਾਂ ਐਸ ਰੋਡ ਕਰਤਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਹੈ। ਹੁਣ ਤਾਂ ਪਿੰਡ 'ਚ ਘਰੇ ਆ ਕੇ ਮਾਰਨ ਲੱਗ ਗਏ।
ਹਾਂ ਹੂੰ
ਹੁਣ ਲੋਕ ਦੱਸ ਦੇਣਗੇ ਇਹਨਾਂ ਨੂੰ, ਇਹ ਐਸੀ ਥੋੜ੍ਹਾ ਜਿਹੀ ਟਾਈਮ ਇਹਨਾਂ ਦਾ, ਲੋਕ ਦੱਸ ਦੇਣਗੇ ਵੀ ਕੀ ਰੋਹ ਹੁੰਦਾ, ਕੀ ਨਹੀਂ ਹੁੰਦਾ ਇਹਨਾਂ ਦਾ।
ਹਾਂ ਤੁਸੀਂ ਸੰਗਰੂਰ ਵਾਲੇ ਹੋ, ਤੁਸੀਂ ਇਹ ਸਰਕਾਰ ਬਣਾਉਣ ਦਾ ਮੁੱਢ ਬੱਝਿਆ ਸੀ, ਹੁਣ ਗੁੱਸਾ ਹੈ ਮਨ 'ਚ ਇਹ ਚੀਜ਼ ਨੂੰ?
ਹਾਂ, ਪੂਰਾ ਪੂਰਾ ਗੁੱਸਾ ਜੀ, ਇਹ ਗਾਹਾਂ ਬਾਰੇ ਸਰਕਾਰ ਨਹੀਂ ਬਣਾਵਾਂਗੇ ਇਹ। ਹੁਣ ਇਹਦਾ ਸਾਰਿਆਂ ਨੂੰ ਨਲਾਇਕ ਨਿਕਲ ਗਿਆ, ਸਾਰਿਆਂ ਨੂੰ ਨਲਾਇਕ- ਨਲਾਇਕ ਨਿਕਲਿਆ ਬੰਦਾ ਇਹ ਸਭ ਤੋਂ।
ਹੂੰ ਹੂੰ ਹੈ ਗੁੱਸਾ ਮਨ 'ਚ ਜੀ?
ਬਾਈ ਜੀ ਬਹੁਤ ਜ਼ਿਆਦਾ ਗੁੱਸਾ ਹੈਗਾ। ਸਾਡੇ ਤੋਂ ਢਾਈ ਤਿੰਨ ਕਿਲੋਮੀਟਰ ਤੇ ਸਤੌਜ ਪਿੰਡ ਹੈਗਾ, ਨਿੱਤ ਅਸੀਂ ਉਹਦੇ ਪਿੰਡ ਜਾਂਦੇ ਹੈਗੇ ਹੈਗੇ।
ਹੂੰ
ਬੜੀਆਂ ਉਮੀਦਾਂ ਸੀ, ਬਹੁਤ ਆਸਾਂ ਸੀਗੀਆਂ, ਜਾਣੀ ਕਿ ਹੁਣ ਸਾਡੇ ਆ ਜਖੇਪਲ ਜਮਾ ਚੌਂਕ ਦੇ ਵਿੱਚ ਉਹਨਾਂ ਸਾਰੇ ਸਾਡੇ ਪਿੰਡ ਦੀ ਆਬਾਦੀ ਨਹੀਂ ਜਿੰਨੀ ਪੁਲਿਸ ਫੋਰਸ ਲਾ ਰੱਖੀ ਆ, ਖੁੱਲੀ ਜੇਲ੍ਹ ਬਣਾ ਰੱਖਿਆ ਹੈਗਾ। ਸਾਡੇ ਬਜ਼ੁਰਗ ਬੈਠੇ ਹੈਗੇ ਜਿਨ੍ਹਾਂ ਨੇ ਸਾਰੀ ਉਮਰ ਪੰਜਾਬ ਦੇ ਵਿਕਾਸ ਲਈ ਕਮਾਇਆ, ਜ਼ਮੀਨਾਂ ਨੂੰ ਉਪਜਾਊ ਬਣਾਇਆ, ਟਿੱਬਿਆਂ ਨੂੰ ਢਾਲਿਆ, ਜਾਣੀ ਕਿ ਅੱਜ ਆਪੇ ਬਜ਼ੁਰਗ ਹੋ ਗਏ। ਅੱਜ ਇਹ ਆਪਣੇ ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਹੋਏ ਇਹ ਅੱਜ ਬੈਠੇ ਆ, ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਉਹਨਾਂ ਦੇ ਹੱਥਾਂ 'ਚ ਦੇਖੋ ਕਿਵੇਂ ਬਾਂਸ ਦੀਆਂ ਡੰਡੇ ਡੰਡੇ ਆ, ਸੋਟੇ ਆ, ਕਿਵੇਂ ਪਲਾਸਟਿਕ ਦੇ ਡੰਡੇ ਆ, ਅਥਰੂ ਗੈਸ ਲਈ ਖੜੇ ਆ, ਜਿਵੇਂ ਕਿ ਪਤਾ ਨਹੀਂ ਕੀ ਪਾਕਿਸਤਾਨ ਚੜ੍ਹ ਕੇ ਆ ਗਿਆ। ਜਿੱਥੇ ਸਾਨੂੰ ਕੁਝ ਕਰਨਾ ਚਾਹੀਦਾ ਉੱਥੇ ਤਾਂ ਕੁਝ ਕਰਦੇ ਨਹੀਂ ਹੈਗੇ। ਇਹ ਸ਼ਰਾਬੀ ਕਬਾਬੀ ਬੰਦੇ ਨੇ ਜਾਣੀ ਕਿ ਸਾਡੇ ਬਜ਼ੁਰਗਾਂ ਦਾ ਜਿਹੜਾ ਬੁਢਾਪਾ ਬਈ ਜੀ ਉਹ ਰੋਲ ਕੇ ਰੱਖਤਾ। ਬਹੁਤ ਗੁੱਸਾ ਹੈਗਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ।
ਸਵਾਲ ਹੋਣਗੇ ਪਿੰਡਾਂ 'ਚ ਆਇਆਂ ਨੂੰ?
ਮੈਂ ਕਿਹਾ ਸਵਾਲ ਤਾਂ ਹੋਣਗੇ ਹੀ ਹੋਣਗੇ ਬਈ ਜੀ। ਨਾਲ ਜਿਵੇਂ ਕਹਿੰਦਾ ਸੀਗਾ ਇਹ ਡਲਾ ਹੋਤਾ ਹੈ, ਕਿੱਧਰੋਂ ਆਤਾ ਹੈ, ਇਹ ਇਹਨੂੰ ਉਹ ਵੀ ਸਵਾਦ ਚਖਾਵਾਂਗੇ, ਹੁਣ ਚਖਾਵਾਂਗੇ, ਕਿਉਂਕਿ ਸਾਡੀਆਂ ਭੁੱਬਾਂ ਨਿਕਲਦੀਆਂ ਨੇ। ਜਿਹੜੇ ਬਜ਼ੁਰਗਾਂ ਨੇ ਆਰਾਮ ਦੀ ਜ਼ਿੰਦਗੀ ਜਿਉਣੀ ਸੀ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣਾ ਸੀ, ਅੱਜ ਆਪਣੇ ਨੌਜਵਾਨ ਜਵਾਨੀ ਨੂੰ ਲੈ ਕੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਆ ਬੈਠੇ ਆ। ਠੀਕ ਹੈ, ਜਿਨ੍ਹਾਂ ਨੇ ਸਾਰੀ ਉਮਰ ਟੋਇਆਂ ਚੋਂ ਡੂੰਘਾਂ ਚੋਂ ਪਾਣੀ ਕੱਢ ਕੇ ਜ਼ਮੀਨਾਂ ਨੂੰ ਢਾਲ ਕੇ ਉਪਜਾਊ ਬਣਾ ਕੇ ਜਾਣੀ ਕਿ ਸੀਗਾ ਉਹ ਕੀਤਾ, ਤੇ ਅੱਜ ਆਹ ਰੁਲ ਰਹੇ ਨੇ ਸੜਕਾਂ ਤੇ। ਜਿਹੜਾ ਕਹਿੰਦਾ ਸੀ ਮੈਂ ਸਧਾਰਨ ਮਾਸਟਰ ਦਾ ਮੁੰਡਾ ਆ, ਮੈਨੂੰ ਸਾਰਾ ਕੁਝ ਪਤਾ ਆ, ਮੈਂ ਸਾਰਾ ਕੁਝ ਹੱਡੀ ਹੰਡਾਇਆ, ਕਿਵੇਂ ਜਾਣੀ ਕਿ ਬੰਬੇ ਦੇ ਧੂਏ ਦੇ ਨਾਲ ਮੱਛਰ ਉਡਾਇਆ ਜਾਂਦਾ, ਵੀ ਮੈਨੂੰ ਸਾਰਾ ਕੁਝ ਪਤਾ ਆ, ਆਹ ਪਤਾ ਆ ਉਹਨੂੰ, ਜਿਹੜਾ ਕਿ ਸਿੱਧੇ ਰੂਪ ਦੇ ਵਿੱਚ ਮੋਦੀ ਦੇ ਥੱਲੇ ਲੱਗਿਆ ਹੋਇਆ ਬਈ ਜੀ, ਜਿਹੜੇ ਤੋਂ ਬਿਲਕੁਲ ਉਹਦੀ ਕੋਈ ਬੜਕ ਨਹੀਂ ਰਹੀ ਹੈਗੀ, ਬਿਲਕੁਲ ਪੂੰਛ ਚੱਡਿਆਂ ਵਿਚਾਲੇ ਦੇ ਕੇ ਹੁਣ ਉਹਨਾਂ ਦੀ ਚਾਕਰੀ ਕਰ ਰਿਹਾ। ਸਾਨੂੰ ਬੜੀਆਂ ਉਮੀਦਾਂ ਸੀ, ਬਹੁਤ ਆਸਾਂ ਸੀ, ਕਿਉਂਕਿ ਸਾਡੇ ਗੁਆਂਢ ਪਿੰਡ 'ਚ ਸੀਗਾ ਤੇ ਬੜੇ ਇਹਦੇ ਫੈਨ ਸੀ, ਬੜੇ ਉਹਦੇ ਜਾਣੀ ਕਿ ਸੀਗਾ ਅਸੀਂ ਚਹੇਤੇ ਸੀਗੇ, ਤੇ ਅੱਜ ਸਾਡੇ ਬਜ਼ੁਰਗਾਂ ਨੇ ਉਹਨਾਂ ਨੇ ਸੜਕਾਂ ਤੇ ਰੋਲਿਆ ਹੋਇਆ। ਸਾਡੀਆਂ ਬਜ਼ੁਰਗ ਔਰਤਾਂ, ਸਾਡੇ ਬਜ਼ੁਰਗ ਤੇ ਸਾਡੇ ਨੌਜਵਾਨ, ਉਹ ਸਾਡੇ ਕਿਸਾਨ ਆਗੂ ਬਲਦੇਵ ਸਿੰਘ ਚੌਂਕੇ ਤੇ ਸ਼ਰਨਦੀਪ ਉਹ ਬੈਠੇ ਹੈਗੇ, ਜਾਣੀ ਕਿ ਇਹਨਾਂ ਦਾ ਜਿਹੜਾ ਸੰਤਾਪ ਅਸੀਂ ਹੰਢਾ ਰਹੇ ਹਾਂ ਉਹ ਅਸੀਂ ਜਾਣਦੇ ਹਾਂ। ਇਹਨਾਂ ਦੀ ਨਾ ਹੈਗੀ ਆ ਬਈ ਜੀ ਕੋਈ ਨੀਤੀ ਹੈਗੀ ਆ, ਨਾ ਐਜੂਕੇਸ਼ਨ ਤੇ ਨੀਤੀ ਹੈਗੀ ਆ, ਨਾ ਸਿਹਤ ਤੇ ਕੋਈ ਨੀਤੀ ਹੈਗੀ ਆ। ਨਸ਼ਾ ਬਚਾਊ ਦੇ ਇਹ ਢੋਂਗ ਆ ਜਿਹੜੇ ਕਰ ਰਹੇ ਨੇ, ਟੈਕਸ ਦਾ ਪੈਸਾ ਜਾਣੀ ਕਿ ਪਾਣੀ ਜਿਉਂ ਇਹ ਬਹਾ ਰਹੇ ਨੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਆਉਣਗੇ ਅਸੀਂ ਤਾਂ ਉਡੀਕੀ ਜਾਂਦੇ ਹਾਂ, ਉਂਗਲਾਂ ਤੇ ਗਿਣੀ ਜਾ ਰਹੇ ਹਾਂ ਵੀ ਕਦੋਂ ਇਹ ਸਾਡੇ ਘਰਾਂ 'ਚ ਆਉਣ, ਕਦੋਂ ਸਾਡੇ ਦੁਆਰਾਂ 'ਚ ਆਉਣ, ਫਿਰ ਇਹਨਾਂ ਨੂੰ ਪੁੱਛਾਂਗੇ, ਟਿਕਾ ਟਿਕਾ ਕੇ ਪੁੱਛਾਂਗੇ ਵੀ ਹੁਣ ਦੱਸ ਭਗਵੰਤ ਆ, ਜਿਹੜੀਆਂ ਤੂੰ ਗੱਲਾਂ ਕਰਦਾ ਸੀ, ਜਿਵੇਂ ਤੂੰ ਸਾਨੂੰ ਹੈਰਾਨ ਕੀਤਾ ਹੈਗਾ, ਤੂੰ ਚਾਕਰ ਬਣ ਕੇ ਰਿਹਾ ਮੋਦੀ ਦਾ, ਮੈਂ ਅਮਿਤ ਸ਼ਾਹ ਦਾ, ਉਦੋਂ ਜਾ ਕੇ ਜਾਨੀ ਕਿ ਸੀਗਾ ਇਹ ਜਿਵੇਂ ਕੁੱਤੇ ਤੋਂ ਡਲਾ ਮਾਰਦੇ ਪੂੰਛ ਦੇ ਕੇ ਭੱਜਦਾ। ਜਦੋਂ ਅਮਿਤ ਸ਼ਾਹ ਜਾਂ ਕੇਜਰੀਵਾਲ ਨੂੰ ਕੋਈ ਐਲਾਨ ਕਰਦੇ, ਉਧਰੋਂ ਹੁਕਮ ਕਰਦੇ, ਆਰਡਰ ਜਾਰੀ ਕਰਦੇ ਆ, ਤਾਂ ਫਿਰ ਇਹ ਐਂ ਭੱਜਦਾ ਹੈਗਾ। ਤੇ ਜਦੋਂ ਕੋਈ ਗੱਲ ਹੁੰਦੀ ਆ, ਜਾ ਕੇ ਉੱਥੇ ਫੋਰਟੀ 'ਚ ਐਡਮਿਟ ਹੋ ਜਾਂਦਾ ਹੈਗਾ। ਆ ਡਰਾਮੇਬਾਜ਼ ਆ ਪੂਰਾ, ਜਾਨੀ ਕਿ ਇਹਦੇ ਰੋਮ ਰੋਮ 'ਚ ਨਟੰਕੀਬਾਜੀ ਜਿਹੜੀ ਹੈਗੀ ਉਹ ਭਰੀ ਹੋਈ ਆ। ਇਹ ਹੈਗਾ ਬੀਜੀ।
ਪੁੱਛਿਆ ਗਿਆ, ਪੁੱਛੇ ਜਾਣਗੇ ਸਵਾਲ ਪਿੰਡਾਂ, ਜਿਵੇਂ ਅੱਜ ਘਰੋਂ ਘਰੀ ਪੁਲਿਸ ਵਾੜੀ ਹੈ।
ਹਾਂ ਜੀ, ਪੁੱਛੇ ਜਾਣਗੇ ਜ਼ਰੂਰ।
ਜਦੋਂ ਪਿੰਡਾਂ 'ਚ ਵੋਟਾਂ ਮੰਗਣ ਆਉਣਗੇ, ਕਹੋਗੇ ਵੀ ਦੱਸੋਗੇ ਆਹ ਕੁਛ ਹੋਇਆ?
ਹਾਂ ਜੀ, ਸਵਾਲ ਪੁੱਛੇ ਜਾਣਗੇ ਇਹਨਾਂ ਨੂੰ ਵੀ ਕਿਵੇਂ ਧਰਨੇ ਲਵਾਉਂਦਾ ਜੀ ਤੂੰ।
ਆਉਣਗੇ ਸਵਾਲ ਜੀ ਪਿੰਡ ਜਦੋਂ ਆਉਣਗੇ ਹੁਣ ਵੋਟਾਂ ਲੈਣ?
ਹਾਂਜੀ ਹਾਂਜੀ ਹਾਂਜੀ, ਸਵਾਲ ਹੋਣਗੇ, ਕਿਉਂਕਿ ਇਹਨਾਂ ਨੇ ਜਿਵੇਂ ਢੋਂਗ ਰਚਿਆ ਹੈ, ਸਾਨੂੰ ਆ ਕੇ ਪਿੰਡਾਂ 'ਚ ਛਾਪੇ ਮਾਰਦੇ ਨੇ। ਜਿਹੜਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਲਾਇਆ ਹੋਇਆ ਜਮਾ ਢੋਂਗ ਹੈ। ਹਰ ਗਲੀ 'ਚ, ਹਰ ਘਰ 'ਚ ਨਸ਼ਾ ਹੈ। ਯੁੱਧ ਨਸ਼ਿਆਂ ਵਿਰੁੱਧ ਕੋਈ ਨਸ਼ਾ ਨਹੀਂ ਬੰਦ ਹੋਇਆ ਅੱਜ ਤੱਕ ਇਹ ਤੋਂ, ਸਭ ਢੋਂਗ ਹੈ। ਇਲਾਜ ਦਾ, ਗਰੀਬਾਂ ਦਾ ਇਲਾਜ ਹੈਗਾ ਅਕੇ ਅਸੀਂ ਨੇ ਉਹ ਬਣਾਤੇ ਹਾਂ, ਮੁਹੱਲਾ ਕਲੀਨਿਕ, ਉਹਨਾਂ 'ਚ ਕੋਈ ਦਵਾਈ ਨਹੀਂ, ਬੁਖਾਰ ਦੀ ਗੋਲੀ ਹੈ, ਜੇ ਕਿਸੇ ਦਾ ਸਿਰ ਦੁਖਦਾ ਉਹ ਵੀ ਉਹੀ ਚੱਕ ਕੇ ਦੇ ਦਿੰਦੇ ਨੇ।
ਮੁਹੱਲਾ ਕਲੀਨਿਕ।
ਜੇ ਸਰਕਾਰੀ ਹਸਪਤਾਲ 'ਚ ਜਾਂਦੇ ਹਾਂ, ਉਹ ਦਵਾਈ ਲਿਖ ਕੇ ਬਾਹਰੋਂ ਲੈਣੀ ਪੈਂਦੀ ਹੈ ਸਾਨੂੰ। ਸਭ ਢੋਂਗ ਹੈ। ਕੋਈ ਸਰਕਾਰ ਨੇ ਨਾ ਇਹਨੇ ਸਿੱਖਿਆ ਪ੍ਰਤੀ ਕੁਝ ਕਰਿਆ, ਨਸ਼ਾ ਆਮ ਵਿਕਦਾ, ਕਿੰਨੀਆਂ ਮਰਜ਼ੀ ਰੈਲੀਆਂ ਕਰ ਲੇ, ਨਸ਼ਾ ਪੰਜਾਬ 'ਚ ਆਮ ਹੈ। ਬਹੁਤ ਬਹੁਤ ਧੰਨਵਾਦ। ਬਾਕੀ ਅਸੀਂ ਇਹਨੂੰ ਦੋ ਹਜ਼ਾਰ ਸਤਾਈ ਚ ਆਉਣ ਦੇ, ਇਹਨੂੰ ਭਜਾ ਭਜਾ ਕੇ ਕੁੱਟਾਂਗੇ।
ਸਵਾਲ ਹੋਣਗੇ ਜੀ, ਜਿਵੇਂ ਅੱਜ ਪਿੰਡਾਂ 'ਚ ਪੁਲਿਸ ਚਾੜੀ ਹੈ।
ਹਾਂ ਜੀ ਹਾਂ, ਪੱਕਾ ਜੀ।
ਜਦੋਂ ਹੁਣ ਵੋਟਾਂ ਲੈਣ ਆਉਣਗੇ ਸਤਾਈ ਦੇ ਵਿੱਚ,
ਐਨ ਪੂਰੇ ਭੱਜ ਮੋੜਾਂਗੇ ਜੀ ਇਹਨਾਂ ਨੂੰ।
ਇਸ ਤਰੀਕੇ ਦਾ ਦੇਖਿਆ ਜੀ ਤੁਸੀਂ ਲੰਮੇ ਚਿਰ ਤੋਂ ਇਹ ਕੰਮਾਂ 'ਚ ਹੋਵੋਗੇ ਤੁਸੀਂ, ਤੁਹਾਡੀ ਕਾਫੀ ਉਮਰ ਹੈ, ਕਦੇ ਇਸ ਤਰੀਕੇ ਨਾਲ ਪੁਲਿਸ ਪਿੰਡ ਪਿੰਡ 'ਚ ਵਾੜ ਦਿੱਤੇ ਹੋਏ, ਪਿੰਡ 'ਚ ਅਥਰੂ ਗੈਸ ਦੇ ਗੋਲੇ ਛੱਡੇ?
ਨਾ ਜੀ ਨਾ, ਪਹਿਲੀ ਵਾਰ ਦੇਖਿਆ ਜੀ, ਪਹਿਲਾਂ ਨਹੀਂ ਕਦੇ ਇਸ ਤਰ੍ਹਾਂ ਹੈਗਾ ਸੀਗਾ ਜੀ ਇਹ ਜਿਹੜਾ ਕੁਝ ਹੁਣ ਹੋਇਆ।
ਹੂੰ
ਹੁਣ ਤਾਂ ਨੇਰ ਕਰਦੀ ਹੈ, ਜਿਹਨੂੰ ਮਰਜ਼ੀ ਮਾਰ ਦੋ, ਕੋਈ ਆਪਦੀ ਆਵਾਜ਼ ਆਵਾਜ਼ ਠਾਂਦਾ ਉਸ ਦਾ ਗੱਲ ਦੱਬ ਲੈਂਦੇ ਨੇ। ਹੁਣ ਆਹ ਚੀਜ਼ ਹੈ ਜੀ, ਹਾਂ, ਗਾਂਹ ਨੂੰ ਖਤਮ ਹੈ ਮਾਮਲਾ ਇਹ, ਗਾਂਹ ਨੂੰ ਨਹੀਂ ਆਊਗਾ ਜੀ ਇਹ।
ਆਹ ਚੀਜ਼ ਹੋ। ਤਾਂ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਰੋਸ ਹੈ, ਗੁੱਸਾ ਹੈ, ਉਹ ਕਹਿ ਰਹੇ ਆ ਕਿ ਇਹ ਪਹਿਲੀ ਵਾਰ ਅਜਿਹਾ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਦੇਖਿਆ ਜਾਵੇ, ਮਤਲਬ ਜਿਹੜਾ ਕਹਿੰਦਾ ਸੀ ਕਿ ਸਾਡੇ ਰਾਜ 'ਚ ਧਰਨੇ ਨਹੀਂ ਲੱਗਣੇ, ਕੰਮ ਇੰਨੇ ਵਧੀਆ ਕਰਦੇ ਨੇ, ਪਰ ਹੁਣ ਜੇ ਕੋਈ ਸ਼ਾਂਤਮਈ ਤਰੀਕੇ ਨਾਲ ਵੀ ਧਰਨਾ ਲਾਉਣ ਜਾਂਦਾ, ਧਰਨਾ ਨਹੀਂ ਲਾਉਣ ਦਿੱਤਾ ਜਾਂਦਾ। ਈਵਨ ਕਿ ਅੱਜ ਤਾਂ ਪਿੰਡਾਂ 'ਚ ਪੁਲਿਸ ਵਾੜ ਦਿੱਤੀ, ਸੜਕਾਂ ਤੇ ਅਥਰੂ ਗੈਸ ਦੇ ਗੋਲੇ, ਬਾਰਡਰਾਂ ਤੇ ਦੂਜੇ ਸੂਬਿਆਂ ਤੇ ਤਾਂ ਸੁਣੇ ਸੀ, ਪਿੰਡਾਂ 'ਚ ਅਥਰੂ ਗੈਸ ਦੇ ਗੋਲੇ ਛੱਡੇ ਗਏ, ਕਿਵੇਂ ਦੇਖਦੇ ਹੋ?
ਜਿਹੜੇ ਗੋਲੇ ਛੱਡੇ ਗਏ, ਭਗਵੰਤ ਮਾਨ ਦੀ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਕਿ ਉਹ ਕਿੰਨਾ ਕਾਮ ਘਰਾਂ ਦਾ ਕਾਕਾ ਹੈ। ਜਦੋਂ ਕੋਈ ਪੰਜਾਬ ਦੀ ਗੱਲ ਕਹਿਣ ਦੀ ਵਾਰੀ ਆਉਂਦੀ ਹੈ ਤਾਂ ਉਹ ਹਸਪਤਾਲ 'ਚ ਜਾ ਡਿੱਗਦਾ। ਲੋਕਾਂ ਨੂੰ ਤਾਂ ਉਹ ਕਹਿੰਦਾ ਕਿ ਮੁਹੱਲਾ ਕਲੀਨਿਕਾਂ 'ਚੋਂ ਇਲਾਜ ਕਰਾਓ ਤੇ ਮੈਂ ਕਰਾਵਾਂ ਫੋਟੀ ਦੇ ਵਿੱਚੋਂ ਇਲਾਜ। ਆਹ ਜਿਹੜਾ ਪਿੰਡਾਂ ਦੇ ਵਿੱਚ ਅਥਰੂ ਗੈਸ ਚੱਲ ਰਿਹਾ, ਆਹ ਲੋਕਾਂ ਕੋਲੇ ਅਥਰੂ ਗੈਸ ਕੋਠਿਆਂ ਤੇ ਧਰੀ ਬੈਠੇ ਆ, ਇਹਨਾਂ ਦੀ ਵੀ ਉਹ ਤਿਆਰੀ ਹੈ। ਇਹ ਵੀ ਆਪਦੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਨਹੀਂ ਵੜਨ ਦੇਣਗੇ ਜੇ ਸਾਡੇ ਨਾਲ ਐ ਕਰਨਗੇ। ਕਿੰਨਾ ਕੁ ਚਿਰ ਇਹ ਸਾਡੀ ਪੁਲਿਸ ਨੂੰ ਇਸ ਤਰ੍ਹਾਂ ਲਾ ਲਾ ਕੇ ਸਾਨੂੰ ਇਹ ਹੈਰਾਨ ਕਰਨਗੇ। ਉਧਰਲੇ ਪਾਸੇ ਵੀ ਨੌਜਵਾਨ ਸਾਡੇ ਆ, ਅਸੀਂ ਦਿਨ ਰਾਤ ਇਸੇ ਕੰਮ ਤੇ ਲੱਗੇ ਹੋਏ ਆ। ਅਸੀਂ ਤਾਂ ਰਾਤ ਨੂੰ ਵੀ ਚੱਲਾਂਗੇ, ਦਿਨੇ ਵੀ ਚੱਲਾਂਗੇ, ਜਦੋਂ ਵੀ ਮੌਕਾ ਮਿਲੂਗਾ ਤੇ ਨੱਕ 'ਚ ਦਮ ਕਰਕੇ ਛੱਡਾਂਗੇ ਅਸੀਂ।
ਕੀ ਲੱਗਦਾ ਐ ਲੜਨ ਵਾਲੇ ਲੋਕਾਂ ਨੂੰ ਦਬਾਇਆ ਜਾ ਸਕਦਾ ਹੈ, ਡਰਾ ਲੈਣਗੇ ਤੁਹਾਨੂੰ?
ਜੇ ਲੜਨ ਵਾਲੇ ਲੋਕਾਂ ਨੂੰ ਦਬਾਇਆ ਜਾਂਦਾ, ਪਿਛਲੇ ਸਮੇਂ ਤੇ ਹਾਲਾਤਾਂ ਤੇ ਝਾਤ ਮਾਰੀ ਆ, ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਫੋਰਸ ਵੀ ਅੰਗਰੇਜ਼ਾਂ ਦੀ ਸੀ, ਉਹਨਾਂ ਤੋਂ ਲੋਕ ਨਹੀਂ ਦਬੇ। ਆਹ ਫੋਰਸ ਤਾਂ ਸਾਡੀ ਆ ਤੇ ਸਾਡੇ ਨੌਜਵਾਨ ਭਰਾ ਕਹਿੰਦੇ ਆ ਵੀ ਅਸੀਂ ਮਜਬੂਰ ਆ। ਇੱਕ ਦਿਨ ਇਹ ਕਹਿਣ ਲੱਗ ਜਾਣਗੇ ਕਿ ਅਸੀਂ ਨਹੀਂ ਇਹਨਾਂ ਦੇ ਡਾਂਗਾ ਸੋਟੇ ਮਾਰ ਸਕਦੇ, ਇਹ ਸਾਡੇ ਆਪਣੇ ਆ। ਇਸ ਕਰਕੇ ਲੋਕ ਸੰਘਰਸ਼ੀ ਇਹ ਕਦੇ ਨਹੀਂ ਦਬਦੇ ਤੇ ਨਾ ਹੀ ਦਬੀਏ।
ਨਾ ਕੀ ਮੰਨਿਆ ਜਾਵੇ, ਮਤਲਬ ਅੱਜ ਸਿਰਫ ਸ਼ਾਂਤਮਈ ਧਰਨਾ, ਨਾ ਕੋਈ ਘਲਾਓ ਨਾ ਕੁਛ, ਇਹ ਕਰਨ ਤੋਂ ਵੀ ਰੋਕ ਲਿਆ ਕਿ ਇਹ ਜਿਹੜਾ ਡੈਮੋਕ੍ਰੈਟਿਕ ਹੱਕ ਹੈ ਲੋਕਾਂ ਦਾ, ਜਿਹੜਾ ਸੰਵਿਧਾਨ ਵੀ ਦਿੰਦਾ ਹੈ, ਉਹਨੂੰ ਵੀ ਖੋਹਣ ਤੇ ਤੁਰ ਪਈ ਮਾਨ ਸਰਕਾਰ।
ਹਾਂਜੀ ਬਿਲਕੁਲ, ਇਹ ਬਿਲਕੁਲ ਕੁਚਲਿਆ ਜਾ ਰਿਹਾ ਜੋ ਜਮਹੂਰੀ ਹੱਕ ਹੈ ਲੋਕਾਂ ਦਾ। ਲੋਕਾਂ ਦਾ ਇਕੱਠੇ ਹੋਣਾ, ਜਥੇਬੰਦ ਹੋਣਾ, ਜਥੇਬੰਦ ਹੋ ਕੇ ਆਪਦੇ ਮੰਗਾਂ ਮਸਲਿਆਂ ਦੇ ਉੱਤੇ ਸੰਘਰਸ਼ ਕਰਨਾ ਜਮਹੂਰੀ ਰਾਈਟ ਹੈ। ਪਰ ਅਸਲ ਦੇ ਵਿੱਚ ਇਹ ਜਿਹੜਾ ਹੋਇਆ ਸਾਰਾ, ਇਹ ਕ੍ਰਾਈਸਿਸ ਹੈ, ਇੱਕ ਇੱਕ ਸੰਕਟ ਹੈ। ਉਸ ਸੰਕਟ ਦੇ ਵਿੱਚੋਂ ਜਿਹੜਾ ਸਰਕਾਰਾਂ ਕੋਲੇ ਇਸ ਸੰਕਟ ਦਾ ਹੱਲ ਹੈ ਨਹੀਂ, ਉਸ ਸੰਕਟ ਦਾ ਹੱਲ ਇੱਕੋ ਹੀ ਹੈ, ਉਹ ਹੈਗਾ ਡੰਡਾ, ਬੰਦੂਕ, ਜੇਲ੍ਹ, ਪਰਚਾ। ਉਹ ਕਿਸੇ ਨੂੰ ਨਹੀਂ ਬਖਸ਼ ਰਹੀਆਂ। ਜਿੰਨੀਆਂ ਵੀ ਜਮਹੂਰੀ ਆਵਾਜ਼ਾਂ, ਉਹ ਚਾਹੇ ਮੁਲਕ 'ਚ ਲੜਨ ਵਾਲੇ ਲੋਕ ਹੈ, ਉਹ ਚਾਹੇ ਲਿਖਣ ਵਾਲੇ ਲੋਕ ਹੈ ਕਲਮ ਨਾਲ, ਉਹ ਚਾਹੇ ਪੱਤਰਕਾਰ ਭਾਈਚਾਰਾ, ਉਹ ਚਾਹੇ ਆਪਣੇ ਸਕਾਲਰ ਹੈ ਯੂਨੀਵਰਸਿਟੀਆਂ ਦੇ, ਸਭ ਨੂੰ ਇੱਕ ਇੱਕ ਕਰਕੇ ਜਿਹੜਾ ਉਹ ਪਰਚਿਆਂ ਦੇ ਰਾਹੀਂ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਦਬਾਉਣ ਦੀ ਕੋਸ਼ਿਸ਼ ਕਰ ਰਹੇ। ਦਬ ਜਾਓਗੇ ਬਾਪੂ?
ਹਾਂਜੀ।
ਡਰ ਜਾਓਗੇ ਭਗਵੰਤ ਮਾਨ ਤੋਂ?
ਨਹੀਂ, ਇਹ ਡਰ ਵਾਲਾ ਕੰਮ ਹੀ ਨਹੀਂ ਹੈਗਾ। ਅਸੀਂ ਜੇ ਸਾਨੂੰ ਕਿੰਨੇ ਕੁ ਨੂੰ ਮਾਰੂਗਾ, ਸਿਰ ਪਾੜ ਦੂਗਾ, ਸੌ ਬੰਦੇ ਦੇ ਪਾੜ ਦੂਗਾ, ਦੋ ਸੌ ਦੇ ਪਾੜ ਦੂਗਾ, ਅਸੀਂ ਲੱਖਾਂ 'ਚ ਉੱਠਾਂਗੇ। ਅਸੀਂ ਤਾਂ ਅਸੀਂ ਤਾਂ ਮਾੜਾ ਕੀ ਕਰਤਾ, ਮੰਗਾਂ ਮੰਗਦੇ ਆ। ਸਾਡੀ ਕਿਸਾਨੀ ਮੰਗਾਂ ਨੇ ਖਤਮ ਹੋ ਰਹੀ ਆ, ਕਿਸਾਨੀ ਸਾਡੀ ਕਰਜ਼ੇ 'ਚ ਡੁੱਬ ਗਈ ਤੇ ਕਲੋ- ਜਿੰਨੀਆਂ ਆਪਣੀਆਂ ਕੁਰਕੀਆਂ ਦੀਆਂ ਜ਼ਮੀਨਾਂ ਨੇ ਸਾਰੀਆਂ ਕਬਜ਼ੇ ਕਰ ਰਹੀਆਂ ਨੇ। ਕੱਲ੍ਹ ਨੂੰ ਸਾਨੂੰ ਘਰੋਂ ਕੱਢੂਗਾ ਤੇ ਅਸੀਂ ਮੰਗਾਂ ਤਾਂ ਮੰਗ ਸਕਦੇ ਹਾਂ। ਦੋ ਸਾਡੇ ਕਿਸਾਨ ਨੇ, ਨੌਂ ਮਹੀਨੇ ਹੋ ਗਏ ਉਹਨਾਂ ਨੂੰ ਬਾਹਰ ਨਹੀਂ ਕੱਢ ਰਿਹਾ। ਅਸੀਂ ਉਹੀ ਕਰ ਰਹੇ ਹਾਂ ਬੇਨਤੀਆਂ, ਅਸੀਂ ਤਾਂ ਪਹਿਲ ਕਰਦੇ ਨਹੀਂ, ਇਹ ਪਹਿਲ ਕਰ ਰਿਹਾ, ਸਾਡੇ ਤੇ ਡਾਂਗ ਲੈ ਕੇ ਮਗਰ ਪੈ ਗਿਆ। ਅਸੀਂ ਕਰੀਏ ਕੀ ਹੁਣ, ਕਿੱਧਰ ਨੂੰ ਜਾਈਏ?
ਇਹ ਤਾਂ ਘਰਾਂ 'ਚ ਵੜ ਗਏ ਅੱਜ ਤੁਹਾਡਿਆਂ 'ਚ।
ਘਰਾਂ 'ਚ ਵੜ ਕੇ ਘਰੋਂ ਵੀ ਕੱਢੂ ਕੱਲ ਨੂੰ, ਉਰੇ ਮਰ ਜਾਂਗੇ ਤਾਂ ਸਾਡਾ ਵਧੀਆ ਗੱਲ ਹੋਣੀ ਆ, ਘਰਾਂ 'ਚ ਵੀ ਤਾਂ ਕੱਲ ਨੂੰ ਕੱਢੂਗੀ ਸਾਨੂੰ ਡਾਂਗਾ ਮਾਰ ਮਾਰ। ਇਹ ਤਾਂ ਬਹੁਤ ਵੱਡੀ ਇਹਦੀ ਘਟੀਆ ਗੱਲ ਆ। ਹੋਰ ਸਾਹਮਣੇ ਪੰਜਾਬ ਦਾ ਜਿਹੜਾ ਬਗਦਾਦ ਸਾਹਿਬ ਕਰਦਾ ਉਹ ਕਰ ਲੇ, ਇਹਨੇ ਸਾਡੇ ਮਗਰੀ ਡਾਂਗ ਚੱਕ ਲਈ, ਇਹ ਕੋਈ ਚੰਗੀ ਗੱਲ ਨਹੀਂ। ਭਗਵੰਤ ਮਾਨ ਸਾਹਿਬ, ਤੈਨੂੰ ਪਹਿਲਾਂ ਇਸੇ ਅੰਦੋਲਨ ਨੇ ਮੁੱਖ ਮੰਤਰੀ ਬਾਨਵੇਂ ਦਿੱਤੇ ਨੇ, ਇਹ ਬਣਾਏ ਨੇ ਤੈਨੂੰ ਐਮਐਲਏ ਬਣਾਏ ਇਹਨਾਂ ਨੇ ਕਿਸਾਨਾਂ ਨੇ, ਅੱਜ ਸਾਡੇ ਡਾਂਗ ਚੱਕ ਲਈ, ਇਹ ਚੰਗੀ ਗੱਲ ਨਹੀਂ ਹੈਗੀ। ਇਹਨਾਂ ਨੂੰ ਦੋ ਜਵਾਨਾਂ ਨੂੰ ਛੱਡੇ ਰਹੀ ਕਰੇ ਤੇ ਸਾਡੀਆਂ ਮੰਗਾਂ ਨੇ, ਅਸੀਂ ਤਾਂ ਵਿਸ਼ਵਾਸ ਦਾ ਠਾਲਾਂਗੇ ਮੰਗਾਂ ਦੀ, ਤੂੰ ਪੂਰੀਆਂ ਕਰ ਦੇ। ਅੱਜ ਸਾਡੇ ਮਗਰ ਪੈ ਗਏ ਇਹ।
ਹੁਣ ਜਦੋਂ ਵੋਟਾਂ ਲੈਣ ਆਉਣਗੇ ਸਵਾਲ ਕਰੋਗੇ ਪਿੰਡਾਂ 'ਚ?
ਬਿਲਕੁਲ ਨਹੀਂ ਜੀ ਕਰਾਂਗੇ ਸਵਾਲ, ਜਵਾਬ ਦੇਵਾਂਗੇ ਵੀ ਉਹੀ ਆ ਅਸੀਂ ਜਿਹੜੇ ਤੈਨੂੰ ਮਤਲਬ ਪਹਿਲਾਂ ਵੋਟਾਂ ਪਾਈਆਂ, ਤੈਨੂੰ ਐਮਐਲਏ ਬਣਾਇਆ ਇਹਨਾਂ ਨੇ ਕਿਸਾਨਾਂ ਨੇ। ਡੇਢ ਸੌ ਚੱਲਿਆ ਧਰਨਾ ਉੱਥੇ ਦਿੱਲੀ, ਉਹ ਧਰਨੇ ਦੇ ਵਿੱਚੋਂ ਇਹਨੇ ਫਾਇਦਾ ਠਾਲ ਕੇ ਅੱਜ ਸਾਡੇ ਡਾਂਗ ਚੱਕ ਲਈ, ਇਹ ਚੰਗੀ ਗੱਲ ਨਹੀਂ ਇਹਦੇ ਵਾਸਤੇ, ਨਹੀਂ ਪਾਉਂਦੇ ਵੋਟਾਂ।
ਰੋਸ ਆ ਮਨ 'ਚ ਇਸ ਗੱਲ ਦਾ?
ਪੂਰਾ ਰੋਸ ਆ ਜੀ। ਦੇਖ ਅਸੀਂ ਬੈਠਾਂਗੇ ਸ਼ਾਂਤਮਈ ਧਰਨਾ ਸਾਡਾ, ਅਸੀਂ ਪਹਿਲ ਨਹੀਂ ਕਰਦੇ, ਪਰ ਸਾਡੇ ਤੇ ਪਹਿਲ ਕਰਨ ਲੱਗ ਗਿਆ, ਅਸੀਂ ਫੇਰ ਵੀ ਨਹੀਂ ਕਰਦੇ, ਇਹਦੀ ਮਰਜ਼ੀ ਆ। ਹਾਂ ਰਹਿ ਗਿਆ ਛੇ ਮਹੀਨੇ, ਫੇਰ ਕਿੱਧਰ ਫੇਰ ਵੀ ਤਾਂ ਇਹ ਆਊਗਾ, ਅਸੀਂ ਫਿਰ ਉਸ ਲੋਟ ਅਸੀਂ ਵੀ ਪਿੰਡਾਂ 'ਚ ਅਸੀਂ ਨਹੀਂ ਵੜਨ ਦਿੰਦੇ ਨੂੰ।
ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਗੱਲਬਾਤ ਕੀਤੀ ਲੋਕਾਂ ਦੇ ਨਾਲ, ਮਨ 'ਚ ਰੋਸ ਹੈ। ਜਖੇਪਲ ਪਿੰਡ ਦੇ ਵਿੱਚ ਆ, ਜਿੱਥੇ ਧਰਨਾ ਚੱਲ ਰਿਹਾ, ਲੋਕ ਬ- ਗੱਲਬਾਤ ਜਿਹੜੀ ਹੈ ਅ, ਬੁਲਾਰੇ ਬੋਲ ਰਹੇ ਨੇ। ਲੋਕ ਦਬੇ ਨਹੀਂ, ਡਰੇ ਨਹੀਂ, ਲੋਕ ਕਹਿੰਦੇ ਆਉਣ ਦਿਓ ਪਿੰਡਾਂ 'ਚ, ਸਵਾਲ ਕਰਾਂਗੇ ਹੁਣ।